ਸਾਹਿਬ ਤੁਹਾਡੇ ਕੋਲ ਆਏ ਅੱਜ, ਤੁਸੀਂ ਉਹਨਾਂ ਦਾ ਸਨਮਾਨ ਕੀਤਾ, ਇਹ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਅਸੀਂ ਇਹ ਜਿਹੜਾ ਫਰਵਰੀ ਮਹੀਨੇ ਤੋਂ ਲਾਕਡਾਊਨ ਦਾ ਚੱਲਿਆ ਕਰੋਨਾ ਦੇ ਵਾਇਰਸ ਕਰਕੇ, ਉਹਦੇ ਵਿੱਚ ਸਰਕਾਰ ਵੱਲੋਂ ਵੀ ਤੇ ਸਾਰੀਆਂ ਸੰਸਥਾਵਾਂ ਵੱਲੋਂ ਜਿਹੜੇ ਕਰੋਨਾ ਦੇ ਵਾਰੀਅਰ ਘੋਸ਼ਿਤ ਕੀਤੇ ਗਏ, ਜਿਵੇਂ ਪੁਲਿਸ ਵਾਲੇ, ਡਾਕਟਰ, ਤੇ ਇੱਕ ਇਹਨਾਂ ਦੇ ਵਿੱਚ ਕੈਟਾਗਰੀ ਹੈ ਸਫਾਈ ਸੇਵਕਾਂ ਦੀ, ਜਿਨ੍ਹਾਂ ਦਾ ਮੈਂ ਸਮਝਦਾ ਸਮਾਜ ਵਿੱਚ ਸਭ ਤੋਂ ਵੱਡਾ ਰੋਲ ਹੈ, ਕਿਉਂਕਿ ਜੇ ਸਫਾਈ ਸੇਵਕ ਘਰ ਬਹਿ ਜਾਂਦੇ ਤੇ ਗੰਦਗੀ ਦੇ ਢੇਰ ਲੱਗ ਕੇ ਬਿਮਾਰੀਆਂ ਹੋਰ ਬਹੁਤ ਫੈਲ ਜਾਣੀਆਂ ਸੀ। ਤੋ ਸਾਡੇ ਮਹੱਲੇ ਦੇ ਮੇਰੇ ਨੌਜਵਾਨ ਸਾਥੀ ਸਾਰੇ ਰਾਜਪੂਤਾ ਮਹੱਲਾ ਨਕੋਦਰ ਦੇ ਜਿਹੜੇ ਬੱਚੇ ਨੇ ਮੇਰੇ ਨਾਲ ਸਾਰੇ ਖੜੇ, ਤਾਂ ਮੇਰੇ ਮਨ ਵਿੱਚ ਇਹ ਆਇਆ ਕਿ ਅਸੀਂ ਆਪਣੇ ਮਹੱਲੇ ਵਿੱਚ ਕੰਮ ਕਰ ਰਹੇ। ਸੋਂਧੀ ਸਾਹਿਬ ਸਾਡਾ ਇਹ ਛੋਟਾ ਵੀਰ ਬਹੁਤ ਦੇਰ ਤੋਂ ਸਾਡੇ ਇਸ ਮਹੱਲੇ ਦੀ ਸੇਵਾ ਨਿਭਾ ਰਿਹਾ ਹੈ। ਤਾਂ ਮੇਰੇ ਮਨ ਵਿੱਚ ਆਇਆ ਕਿ ਅਸੀਂ ਲੋਕ ਸਾਰੇ ਹੋਰ ਡਿਪਾਰਟਮੈਂਟਸ ਨੂੰ ਤਾਂ ਕਰ ਰਹੇ, ਪਰ ਅਜੇ ਤੱਕ ਇਹਨਾਂ ਨੂੰ ਕਿਸੇ ਨੇ ਸਨਮਾਨਿਤ ਨਹੀਂ ਕੀਤਾ। ਤਾਂ ਮੇਰੇ ਮਨ ਦੇ ਵਿੱਚ ਇੱਕ ਖੁਆਇਸ਼ ਸੀ, ਜਿਹੜੀ ਮੈਂ ਟੋਨੀ ਨਾਲ ਵੀ ਗੱਲ ਕੀਤੀ, ਸਾਡੇ ਪ੍ਰੈਸ ਰਿਪੋਰਟਰ, ਔਰ ਲੱਕੀ ਨਾਲ ਮੇਰੀ ਗੱਲ ਹੋਈ, ਤਾਂ ਉਹਨੇ ਇੱਕਦਮ ਹਾਮੀ ਭਰੀ ਔਰ ਅੱਜ ਅਸੀਂ ਇਸ ਸਵੇਰੇ ਪ੍ਰੋਗਰਾਮ ਰੱਖਿਆ। ਸਾਰੇ ਮਹੱਲੇ ਦੇ ਆ ਬੱਚੇ ਮੇਰੇ ਨਾਲ ਖੜੇ ਨੇ। ਮੈਂ ਸਾਰਿਆਂ ਦਾ thanks ਕਰਦਾ ਕਿ ਇਹਨਾਂ ਨੇ ਮੇਰੀ ਗੱਲ ਨੂੰ ਪ੍ਰਵਾਨ ਕੀਤਾ ਔਰ ਅਸੀਂ ਇੱਕ ਇਹ ਬਹੁਤ ਜ਼ਰੂਰੀ ਚੀਜ਼ ਸੀ ਔਰ ਇਹਨਾਂ ਦੇ ਕੰਮ ਨੂੰ ਮੁੱਖ ਰੱਖਦੇ ਮੈਂ ਇਹਨਾਂ ਨੂੰ ਅੱਛੀ ਸਿਹਤ ਔਰ ਲੰਬੀ ਉਮਰ ਦੀ ਕਾਮਨਾ ਕਰਦਾ ਔਰ ਇਹ ਉਮੀਦ ਕਰਦਾ ਕਿ ਇਸੇ ਤਰ੍ਹਾਂ ਹੀ ਸਾਡੇ ਮਹੱਲੇ ਦੀ ਇਹ ਸੇਵਾ ਕਰਦੇ ਰਹਿਣਗੇ। ਔਰ ਬਹੁਤ ਵਧੀਆ ਇਨਸਾਨ ਨੇ, ਬਹੁਤ ਮਿਲਾਪੜੇ ਨੇ। ਅਸੀਂ ਇਹਨਾਂ ਨੂੰ ਹਮੇਸ਼ਾ ਇਸੇ ਤਰ੍ਹਾਂ ਖੁਸ਼ ਦੇਖਦੇ ਹਾਂ ਔਰ ਆਉਂਦੇ ਸਮੇਂ ਵਿੱਚ ਦੇਖਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।
ਨਾਮ ਆਪਣਾ ਜੀ?
ਸਰਬਦੀਪ ਸਿੰਘ, mohallarajputannewsnakodar।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਇਹਨਾਂ ਦੇ ਲਈ ਕੋਈ ਲਫ਼ਜ਼ ਨਹੀਂ ਹੈਗੇ ਕਹਿਣ ਵਾਸਤੇ ਜੀ। ਸਾਡੇ ਵੱਡੇ ਵੀਰ ਚੰਦਨ ਸੋਂਧੀ ਜੀ, ਅੱਜ ਤੋਂ ਤਕਰੀਬਨ ਚੌਦਾਂ ਪੰਦਰਾਂ ਸਾਲ ਹੋ ਗਏ ਆ ਜੀ ਸਾਨੂੰ ਵੀ ਦੇਖਦੇ ਹੋਏ, ਇਹਨਾਂ ਦਾ ਵਰਕ ਦੇਖਦੇ ਹੋਏ, ਔਰ ਸਾਡੇ ਵਿੱਚ ਇੱਕ ਉਤਸ਼ਾਹ ਸੀਗਾ ਕਿ ਇਸ ਇੱਕ ਉਪਰਾਲਾ ਸ਼ੁਰੂ ਕਰੀਏ, ਜੋ ਕਿ ਸਾਡੇ ਚਾਚਾ ਜੀ ਅੰਮ੍ਰਿਤਪਾਲ ਸਿੰਘ ਔਰ ਮੇਰੇ ਵੀਰ ਮਹੱਲੇ ਦੇ ਰਾਜਪੂਤ ਨੌਜਵਾਨ ਸਭਾ ਦੇ ਸਾਰੇ ਭਰਾਵਾਂ ਦਾ ਮੈਂ ਇੱਕ ਵਾਰ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਥ ਦਿੱਤਾ ਜੀ। ਔਰ ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ, ਵਾਹਿਗੁਰੂ ਅੱਗੇ ਇਹੀ ਅਰਦਾਸ ਆ ਜੀ। ਇਹ ਸਾਡੀ ਇੱਕ ਫੈਮਿਲੀ ਦੇ ਮੈਂਬਰ ਆ, ਇਹ ਰਾਜਪੂਤਾ ਮਹੱਲੇ ਦੀ ਪੂਰੀ ਫੈਮਿਲੀ ਦੇ ਮੈਂਬਰ ਹੈਗੇ ਆ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਆਪਣਾ?
ਮੇਰਾ ਨਾਂ ਜੀ ਚੰਦਨ ਸੋਂਧੀ। ਮੈਂ ਮਹੱਲੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਨਮਾਨਿਤ ਕੀਤਾ।
ਬਹੁਤ ਮਿਹਰਬਾਨੀ ਭਾਈ ਤੁਹਾਡੀ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ।